ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚਰਨੀ ਦੇ ਵੱਲੋਂ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਨੇ। ਉਹਨਾਂ ਵੱਲੋਂ ਅਮਰੀਕਾ ਤੋਂ ਰਿਪੋਰਟ ਹੋ ਕੇ ਆ ਰਹੀ ਨੌਜਵਾਨਾਂ ਬਾਬਤ ਵੀ ਆਪਣਾ ਪ੍ਰਤੀਕਰਮ ਦਿੱਤਾ ਗਿਆ। ਇਸ ਮੌਕੇ ਮੌਜੂਦਾ ਮੈਂਬਰ ਪਾਰਲੀਮੈਂਟ ਦੇ ਵੱਲੋਂ ਕਿਸਾਨਾਂ ਦੇ ਮੁੱਦੇ ਉੱਤੇ ਵੀ ਆਪਣਾ ਪ੍ਰਤੀਕਰਮ ਦਿੱਤਾ। ਅਜਿਹੀ ਹਲਕਾ ਚਮਕੌਰ ਸਾਹਿਬ ਦੇ ਬਲਾਕ ਵਾਈਜ਼ ਮੀਟਿੰਗਾਂ ਰੱਖੀਆਂ ਉਹ ਮਰੰਡੇ ਚ ਚੱਲ ਰਹੀ ਹੈ ਤੇ ਇਸ ਤੋਂ ਬਾਅਦ ਸਾਡੀ ਚਮਕੌਰ ਸਾਹਿਬ ਦੀ ਮੀਟਿੰਗ ਵਰਕਰਜ਼ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ ਤੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਕਿਸ ਤਰੀਕੇ ਦੇ ਨਾਲ ਇਹ ਝਾੜੂ ਵਾਲਿਆਂ ਦੀ ਸਰਕਾਰ ਸੂਬੇ ਨੂੰ ਲੁੱਟ ਰਹੀ ਹੈ ਤੇ ਕੁੱਟ ਰਹੀ ਹੈ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਰਾਪਸ਼ਨ ਚੱਲ ਰਹੀ ਹੈ ਸਾਡਾ ਪੈਸਾ ਲੁੱਟ ਕੇ ਦਿੱਲੀ ਲਿਜਾ ਰਹੇ ਸਾਡਾ ਮੁੱਖ ਮੰਤਰੀ ਘੋਟਾ ਸਿੱਕਾ ਆਪਣਾ ਬਗਾਨਿਆਂ ਨੂੰ ਕਿਹਦਾ ਦੋਸ਼ ਬਿਲਕੁਲ ਮੂਕ ਦਰਸ਼ਕ ਕੋਟੇ ਟੇਗ ਗਿਆ ਤੇ ਦਿੱਲੀ ਵਾਲੇ ਪੰਜਾਬ ਨੂੰ ਲੁੱਟ ਕੇ ਲੈ ਜਾ ਰਹੇ ਮੈਂ ਪਹਿਲਾਂ ਕਿਹਾ ਸੀ ਇਹ ਕਾੜੇ ਅੰਗਰੇਜ਼ ਹੈ ਲੁੱਟ ਕੇ ਲੈ ਜਾਣਗੇ ਉਹੀ ਕੁਝ ਹੋ ਰਿਹਾ ਸੋ ਉਹਦੇ ਵਾਸਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਅਸੀਂ ਅੱਜ ਇਹ ਮੀਟਿੰਗ ਬੁਲਾਈ ਹੈ ਉਹ ਉਸ ਪਰ ਰਿਪੋਰਟ ਹੋਏ ਜਿਹੜੇ ਬੱਚੇ ਆ ਉਹਨਾਂ ਦਾ ਬਾਬਾ ਕੀ ਕਰਨਾ ਚਾਹੋਗੇ ਜਿਹੜੇ ਹਾਲਾਤਾਂ ਦੇ ਵਿੱਚ ਬਾਦ ਮੈਂ ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਹੈ ਕਿ ਜ਼ਰੂਰੀ ਨਹੀਂ ਹੈ ਕਿ 56 ਇੰਚ ਦਾ ਸੀਨਾ ਕੱਲਾ ਪਾਕਿਸਤਾਨ ਨੂੰ ਹੀ ਦਿਖਾਇਆ ਜਾਵੇ ਜਿਹੜਾ ਅੱਗੇ ਤੇ ਕਹਿਦਾ ਕੁਝ ਨਹੀਂ ਹੈ ਇਹਨੂੰ ਥੋੜਾ ਜਿਹਾ ਯੂਐਸਏ ਨੂੰ ਵੀ ਦਿਖਾ ਦਿਓ ਤੁਸੀਂ ਅੱਜ ਉਹਨਾਂ ਦੇ ਆ ਐਪਲ ਮੋਏ ਨਾ ਉਹਨਾਂ ਦਾ ਕਿੰਨੀਆਂ ਚੀਜ਼ਾਂ ਇੱਥੇ ਉਹ ਵੇਚਦੇ ਐ ਅੱਜ ਵਾਪਸ ਭੇਜ ਦਿਓ ਕੱਲ ਨੂੰ ਸਾਡੇ ਬੰਦੇ ਆਉਣੇ ਬੰਦ ਹੋ ਜਾਣੇ ਪਹਿਲਾਂ ਅਭੀ ਤਾਂ ਕਾਨੂੰਨ ਇਹ ਹੀ ਸੀ ਜਾਦੇ ਬੰਦੇ ਉੱਥੇ ਐਂਟਰ ਕਰੇ ਐ ਉਦੋਂ ਕਾਨੂੰਨ ਹੋਰ ਸੀ ਉਸ ਕਾਨੂੰਨ ਦੇ ਮੁਤਾਬਕ ਇਹਨਾਂ ਨੂੰ ਉੱਥੇ ਰੱਖਣਾ ਚਾਹੀਦਾ ਹੈ ਇਹ ਨਹੀਂ ਹੈ ਕਿ ਜੀ ਅੱਜ ਕਾਨੂੰਨ ਬਦਲ ਕੇ ਸਾਡੇ ਬੰਦੇ ਵਾਪਸ ਭੇਜ ਦੋ ਸੋ ਇਹ ਬਹੁਤ ਹੀ ਮਾੜੀ আর ਨਿੰਦਣਯੋਗ ਗੱਲ ਹੈ ਤੇ ਭਾਜਪੀ ਦੀ ਸਰਕਾਰ ਤੇ ਸਿੱਧਮ ਸਿੱਧਾ ਮੇਰਾ ਦੋਸ਼ ਹੈ ਕਿ ਤੁਸੀਂ ਨਕਮਿਓ ਤੁਹਾਡੇ ਹੁੰਦੇ ਹੋਏ ਸਾਡੇ ਨੌਜਵਾਨਾਂ ਨੂੰ ਦੁਰਗਤੀ ਕਰਕੇ ਵਾਪਸ ਭੇਜਿਆ ਜਾ ਰਿਹਾ ਜਿਹੜੇ ਕਿ ਜਦ ਐਂਟਰ ਹੋਏ ਸੀ ਜਦ ਉੱਥੇ ਕਾਨੂੰਨ ਇਹ ਸੀ ਵੀ ਇਨਾਂ ਨੂੰ ਫੜ ਕੇ ਇੱਕ ਦਿਨ ਬਾਅਦ ਛੱਡ ਕੇ ਇਹਨਾਂ ਉੱਪਰ ਕੇਸ ਚਲਾਓ ਔਰ ਉਹ ਸਾਰੇ ਕੇਸ ਉੱਥੇ ਰਹਿ ਗਏ ਬੰਦੇ ਲੇਕਿਨ ਇਹਨਾਂ ਨੂੰ ਅੱਜ ਮਾਮਾ ਵੀ ਬਿਲਕਦੀਆਂ ਜਮੀਨ ਬਾਪ ਨੇ ਵੇਚ ਕੇ ਬਾਹਰ ਭੇਜਿਆ ਏਜੰਟ ਪੈਸੇ ਖਾ ਗਿਆ ਤੇ ਹੁਣ ਉਹ ਉਹ ਵਾਪਸ ਆ ਕੇ ਇੱਥੇ ਕੁਝ ਕਰਨ ਦੇ ਯੋਗ ਨਹੀਂ ਕਾਂਗਰਸ ਪਾਰਟੀ ਨੇ ਮੈਂ ਬੜਾ ਧੰਨਵਾਦੀ ਹਾਂ ਉਹਨਾਂ ਦਾ ਕਿ ਮੈਨੂੰ ਟਿਕਟ ਵੀ ਦਿੱਤੀ ਮੈਂ ਐਮਪੀ ਵੀ ਬਣਿਆ ਮੈਂ ਤਿੰਨ ਵਾਰ ਐਮਐਲਏ ਵੀ ਬਣਿਆ ਮੈਂ ਕਾਂਗਰਸ ਪਾਰਟੀ ਦਾ ਹਮੇਸ਼ਾ ਧੰਨਵਾਦੀ ਹਾਂ ਮੈਂ ਨਾ ਕਦੇ ਕੋਈ ਅਹੁਦਾ ਮੰਗਿਆ ਨਾ ਮੈਂ ਕਦੇ ਅਹੁਦੇ ਦੀ ਕਿਸੇ ਰੇਸ ਵਿੱਚ ਹੁੰਦਾ ਨਾ ਮੈਂ ਕਿਸੇ ਧੜੇਵਾਦੀ ਵਿੱਚ ਹੈ ਨਾ ਹੀ ਮੈਂ ਕਿਸੇ ਦੇ ਖਿਲਾਫ ਹੈ ਮੈਂ ਪਾਰਟੀ ਵਿੱਚ ਜਿਹੜਾ ਬੰਦਾ ਉਹਦਾ ਹਰ ਦਾ ਸਤਿਕਾਰ ਕਰਦਾ ਤੇ ਉਹਨਾਂ ਨੂੰ ਨਾਲ ਉਹਨਾਂ ਦੇ ਨਾਲ ਚੱਲਦਾ ਉਹਨਾਂ ਨੂੰ ਨਾਲ ਲੈ ਕੇ ਚੱਲਦਾ ਮੈਨੂੰ ਪਾਰਟੀ ਨੇ ਜਨਰਲ ਸੈਕਟਰੀ ਦਾ ਅਹੁਦਾ ਆਫਰ ਕੀਤਾ ਸੀ ਮੈਨੂੰ ਉਹਨਾਂ ਨੇ ਕਿਸੇ ਸਟੇਟ ਦਾ ਇੰਚਾਰਜ ਲਗਾਉਣ ਦੀ ਵੀ ਗੱਲ ਕੀਤੀ ਸੀ ਮੈਂ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਮੈਨੂੰ ਵੱਡਾ ਜਿੰਨੇ ਜੋਗਾ ਮੈਂ ਹਾਂ ਨਹੀਂ ਉੱਥੇ ਤੱਕ ਲੈ ਕੇ ਜਾ ਰਹੇ ਹੋ ਪਰ ਮੈਂ ਆਪਣੇ ਇਲਾਕੇ ਵਿੱਚ ਕੰਮ ਕਰਨਾ ਚਾਹੁੰਦਾ ਮੈਨੂੰ ਜਲੰਧਰ ਦੇ ਲੋਕਾਂ ਨੇ ਪੌਣੇ 2 ਲੱਖ ਵੋਟਾਂ ਦੇ ਨਾਲ ਜਿਤਾਇਆ ਮੈਨੂੰ ਚਮਕੌਰ ਦੇ ਲੋਕ ਪਿਆਰ ਕਰਦੇ ਹਨ ਮੈਂ ਪੰਜਾਬ ਵਿੱਚ ਹੀ ਇਹ ਕੰਮ ਕਰਨਾ ਚਾਹੁੰਦਾ ਕਿਉਂਕਿ ਜੇ ਮੈਂ ਹੋਰ ਪਾਸੇ ਜ਼ਿਆਦਾ ਟਾਈਮ ਦਵਾਂਗਾ ਤਾਂ ਮੈਥੋਂ ਆਪਣੇ ਇਲਾਕਿਆਂ ਨੂੰ ਟਾਈਮ ਨਹੀਂ ਦੇ ਰਿਹਾ ਇਸ ਕਰਕੇ ਮੈਂ ਹੱਥ ਜੋੜ ਕੇ ਮਾਫੀ ਮੰਗੀ Volta oh, no...